ਉਹ ਠੀਕ ਹੈ, ਪਰ ਉਸ ਤੋਂ ਗਾਹਾਂ ਇੱਕ ਸਮਾਜ ਦੇ ਵਿੱਚ ਕੰਮ ਕਰਨ ਵਾਸਤੇ ਆਏ ਆ, ਚਾਹੇ ਉਹ ਨਿੱਜੀ ਕੰਮ ਕਰਦੇ ਆ, ਚਾਹੇ ਸਮਾਜ ਵਾਸਤੇ ਕਰਦੇ ਆ, ਨਿੱਜ ਵਾਸਤੇ ਕਰਦੇ ਆ, ਬੇਈਮਾਨੀਆਂ ਵੀ ਕਰਦੇ ਆ, ਬੜੇ ਗੰਦੇ ਕਾਰੋਬਾਰ ਵਿੱਢੇ ਹੋਏ ਆ ਨਸ਼ੇ ਵੇਚਣ ਵਾਲਿਆਂ ਦੇ, ਸਾਰੇ ਅੱਡ ਅੱਡ ਡਿਊਟੀਆਂ ਉਹ ਆਪਦੀਆਂ ਲੱਗੇ ਆ। ਉਹਨਾਂ ਨੂੰ ਲੱਗਦਾ ਵੀ ਇਹ ਠੀਕ ਹੈ, ਮੇਰੇ ਵਾਸਤੇ ਇਹ ਠੀਕ ਹੈ, ਤੁਹਾਡੇ ਵਾਸਤੇ ਮਾੜਾ ਵਾ। ਇਵੇਂ ਹੀ ਭਰਾਵੋ, ਅਸੀਂ ਲਗਾਤਾਰ 13 ਸਾਲ ਤੋਂ ਜਥੇਬੰਦਕ ਢਾਂਚੇ ਦੇ ਵਿੱਚ ਆਏ ਆ। ਜਦੋਂ ਪਿੰਡ ਪ੍ਰਧਾਨ, ਪਿੰਡ ਦੇ ਵਿੱਚ ਕਮੇਟੀ ਚੁਣੀ ਆ ਤੇ ਮੈਂ ਆਏ ਜਿਵੇਂ ਕਹਿ ਕੇ ਗਏ ਪ੍ਰਗਟ ਸਿੰਘ, ਬੇਈਮਾਨੀ ਵਾਲੀ ਗੱਲ, ਵੀ ਬੇਈਮਾਨੀ ਵਾਲੀ ਗੱਲ ਸੀ। ਮੈਂ ਦੋ ਤਿੰਨਾਂ ਨੂੰ ਹੋਰ ਕਮੇਟੀ 'ਚ ਦੇਤਾ ਤੇ ਮੈਂ ਐ ਨੂੰ ਮੂੰਹ ਜਿਹਾ ਕਰ ਲਿਆ, ਕਿਉਂਕਿ ਜਿਹੜੀ ਅਸਲ ਸੱਚਾਈ ਆ ਉਹ ਮੈਂ ਕਦੇ ਨਾ ਸਟੇਜ ਤੇ, ਨਾ ਘਰ ਦੇ ਵਿੱਚ, ਨਾ ਕਿਸੇ ਦਫ਼ਤਰ ਦੇ ਵਿੱਚ ਹੈ, ਉਹ ਲੁਕੋਈ ਨਹੀਂ। ਮੇਰੇ ਕੋਲੇ ਜ਼ਮੀਨ ਦਾ ਕੋਈ ਟੁਕੜਾ ਨਹੀਂ ਹੈ, ਇੱਕ ਮਰਲਾ ਵੀ ਨਹੀਂ ਹੈ ਆਪਣੀ ਜ਼ਮੀਨ। ਸਾਡੀ ਜ਼ਮੀਨ ਮੇਰੇ ਦਾਦੇ ਦੀ 4 ਕੁ ਕਿੱਲੇ ਸੀਗੀ, ਉਹ ਕਈ ਥਾਵਾਂ ਤੇ ਵੰਡੀ ਹੋਈ ਸੀ। ਉਹ ਥੋੜੀ ਥੋੜੀ ਕਰਕੇ ਚਲੋ ਮੁੱਕ ਗਈ। ਕੱਲਾ ਹੀ ਭਾਈ ਆ ਮੈਂ, ਦੋ ਭੈਣਾਂ ਸੀ, ਘਰ ਦਾ ਪਰਿਵਾਰ ਚਲਾਇਆ। ਮੈਂ ਪਹਿਲਾਂ ਡੇਅਰੀ ਦਾ ਕੰਮ ਕਰਦੇ ਆ, ਅੱਜ ਵੀ ਸਾਡੇ ਘਰੇ ਹੈਗੇ 15-16 ਡੰਗਰ। ਚਲੋ ਸਾਰਾ ਪਰਿਵਾਰ ਲੱਗ ਕੇ ਕੰਮ ਕਰ ਲੈਂਦੇ ਆ। ਹੁਣ ਸਵੇਰੇ ਵੀ ਧਾਰਾਂ ਧੂਰਾਂ ਚੋ ਕੇ ਆਏ ਆ ਜਾਂ ਕਿਤੇ ਐਂ ਕੰਮ ਰਲ ਮਿਲ ਕੇ ਸਾਰਾ ਚੱਲੀ ਜਾਂਦਾ ਉਹਨਾਂ ਕੁ ਰੋਟੀ ਜੋਗਾ। ਮੇਰੇ ਕੋਲ ਚਾਰ ਪਹੀਆ ਵਾਹਨ ਸੀਗਾ, ਛੋਟਾ ਹਾਥੀ ਲਿਆ ਸੀ, ਉਹਦੇ ਨਾਲ ਮੈਂ ਗੇੜੇ ਗੂੜੇ ਲਾਉਂਦਾ ਸੀ, ਚੰਗਾ ਗੁਜ਼ਾਰਾ ਚੱਲੀ ਜਾਂਦਾ ਸੀ। ਮੈਨੂੰ ਐਂ ਲੱਗਦਾ ਸੀਗਾ ਵੀ ਫਿਰ ਆਪਣਾ ਕੰਮ ਹੀ ਛੁੱਟ ਜਾਣਾ ਯਾਰ, ਇੱਧਰ ਹੈ ਤਾਂ ਕੰਮ ਠੀਕ। ਪਰ ਉਹ ਜਿੱਥੇ ਕੋਈ ਪ੍ਰੋਗਰਾਮ ਹੁੰਦਾ ਸੀ ਉੱਥੇ ਮਾਨਸਿਕਤਾ ਬਣੀ ਕਰਕੇ ਵੀ ਮੈਂ ਪਹਿਲਾਂ ਚਲੇ ਜਾਣਾ। ਜੇ ਕਿਤੇ ਮੋਰਚਾ ਲੱਗ ਗਿਆ, ਮੈਂ ਆਪਦਾ ਹਾਥੀ ਚੱਲ ਜਾ ਕੇ ਉੱਥੇ ਹੀ ਖੜਿਆ ਲੈਣਾ। ਜਦੋਂ ਕਿਸੇ ਦਾ ਫੋਨ ਆਉਣਾ, ਕਿਸੇ ਦੀ ਮੱਝ ਲਾਹ ਜਾਂਦੀ, ਗਾਂ ਲਾਹ ਜਾਂਦੀ, ਤੇ ਉੱਥੇ ਹੀ ਫੇਰ ਜਾ ਵੜਨਾ ਵੀ ਕੋਈ ਨਹੀਂ, ਮੈਂ ਹੁਣ ਘੰਟੇ 'ਚ ਆ ਗਿਆ, ਹੁਣ 2 ਘੰਟਿਆਂ 'ਚ ਆ ਗਿਆ, ਜਾਣੀ ਘਰ ਚਲਾਉਣ ਵਾਸਤੇ ਵੀ। ਉਹਦੇ ਨਾਲ ਸਾਰੇ ਪਰਿਵਾਰ ਦੀ ਵੀ ਰੁਚੀ ਜੁੜੀ ਹੋਈ ਆ। ਬੱਚੇ ਵੀ ਧਰਨਿਆਂ 'ਚ ਵੀ ਜਾਂਦੇ ਰਹੇ ਆ, ਛੋਟੇ ਛੋਟੇ ਸਰਕਾਰੀ ਸਕੂਲ 'ਚ ਹੀ ਪੜ੍ਹੇ ਆ ਘਰ ਦੇ ਹਾਲਾਤਾਂ ਦੇ ਮੁਤਾਬਕ। ਠੀਕ ਹੈ ਗੱਲ, ਪਰ ਜਦੋਂ ਤੋਂ ਅਸੀਂ ਐਂ ਲੱਗਿਆ ਵੀ ਹੁਣ ਸਰਦਾ ਨਹੀਂ, ਅਨਸਰ ਦੀ ਲੋੜ ਹੈ, ਵੀ ਫਲਾਣੇ ਨਾਲ ਤਾਂ ਯਾਰ ਬਹੁਤ ਧੱਕਾ ਹੋਈ ਜਾਂਦਾ, ਉਹਦੇ ਖਿਲਾਫ ਕੋਈ ਬੋਲਦਾ ਕਿਉਂ ਨਹੀਂ, ਉੱਥੇ ਫਿਰ ਜਾਣਾ ਚਾਹੀਦਾ, ਬੋਲੀਏ। ਜਦੋਂ ਐ ਮੂਹਰੇ ਲੱਗ ਕੇ ਹਰ ਗੱਲ ਦਾ ਜਵਾਬ ਦੇਣ ਲੱਗੇ ਆ, ਫਿਰ ਉਹਨਾਂ ਨੇ ਮੈਨੂੰ ਫੜ ਲਿਆ ਕੰਨਾਂ ਤੋਂ ਤੇ ਚੱਲ ਪਿੰਡ ਪ੍ਰਧਾਨ ਬਣ ਜਾ। ਪਿੰਡ ਪ੍ਰਧਾਨ ਤੋਂ ਚਲੋ ਬਲਾਕ ਚਲੇ ਗਏ, ਫਿਰ ਆਏ, ਫਿਰ ਕੰਮ ਜਿਹੜਾ ਸੀਗਾ, ਕਹਿੰਦੇ ਹੁੰਦੇ ਵੀ ਜੇ ਪਰਿਵਾਰ ਦੀ ਸਹਿਮਤੀ ਨਾਲ ਬੰਦਾ ਕੰਮ ਕਰਦਾ ਤੇ ਉਹ ਕਿਤੇ ਵੀ ਪਿੱਛੇ ਨਹੀਂ ਹਟਦਾ, ਹਾਰਦਾ ਨਹੀਂ, ਕਿਉਂਕਿ ਉਹਨੂੰ ਘਰੋਂ ਸਪੋਰਟ ਹੁੰਦੀ ਆ।
ਤੇ ਜੇ ਬੰਦੇ ਘਰ ਦੇ ਹੀ ਲੜੀ ਜਾਂਦੇ ਆ ਵੀ ਤੂੰ ਚੱਲਿਆ ਹੁਣ, ਪਸ਼ੂ ਖੜੇ ਆ, ਕੀ ਕਰੇਗਾ ਤੂੰ, ਥੋੜੇ ਆਪਣੇ ਬੋਲੀ ਦਾ ਫਰਕ ਹੋਊਗਾ, ਮੈਂ ਮਾਲਵੇ ਦੀ ਦਾ ਤੇ ਇੱਧਰ ਦਾ।
ਨਹੀਂ ਨਹੀਂ, ਕੋਈ ਨਹੀਂ।
ਉਹ ਗੱਲਾਂ ਰਲਦੀਆਂ ਮਿਲਦੀਆਂ ਆਪਣੀਆਂ ਵੀ। ਜੇ ਫੇਰ ਉਹ ਬੰਦੇ ਦੀ ਮਾਨਸਿਕਤਾ ਜਿਹੜੀ ਉਹ ਉਧਰ ਜੁੜੀ ਰਹਿੰਦੀ ਆ। ਨਹੀਂ ਰੋਕਿਆ ਨਾ ਮੇਰੇ ਬਾਪ ਨੇ, ਡੈਡੀ ਦੇ ਮੇਰੇ ਦੇ ਚੂਲੇ 'ਚ ਨੁਕਸ ਸੀਗਾ, ਉਹ ਫੌੜੀਆਂ ਨਾਲ ਤੁਰਦੇ ਸੀ। 13-14 ਸਾਲ ਉਹ ਮੰਜੇ ਤੇ ਬੈਠੇ ਰਹੇ। ਮਾਤਾ ਨੂੰ ਗੈਂਠੀਆ, ਉਹ ਉੱਠ ਕੇ ਥੋੜਾ ਬਹੁਤਾ ਕੰਮ ਹਜੇ ਵੀ ਜਿੰਨੇ ਜੋਗੇ ਸੋਟੀ ਤੇ ਉੱਠ ਕੇ ਵੀ ਕਰਦੇ ਆ ਘਰ ਦਾ ਕੰਮ। ਜਦੋਂ ਚਲੋ ਘਰ ਦੇ ਚਲੇ ਜਾਂਦੇ ਆ ਮੋਰਚਿਆਂ ਦੇ ਵਿੱਚ, ਉਹ ਫਿਰ ਰੋਟੀ ਰਾਟੀਆਂ ਥੱਪ ਦਿੰਦੇ ਆ ਬਹਿ ਕੇ, ਅਸੀਂ ਉਹਨੂੰ ਸਮਾਨ ਫੜਾ ਦਿੰਦੇ ਆ। ਐਂ ਜੇ ਕੰਮ ਚੱਲੀ ਜਾਂਦਾ। ਸਾਨੂੰ ਫੇਰ ਵੀ ਐਂ ਲੱਗਦਾ ਵੀ ਸਾਡੀ ਜ਼ਿੰਦਗੀ ਆ ਜਿਹੜੀ ਬਹੁਤ ਖੁਸ਼ਹਾਲ ਹੈ, ਬਹੁਤ ਵਧੀਆ। ਆਪਣੇ ਘਰ ਚਾਰ ਬੰਦੇ ਆਉਂਦੇ ਆ, ਘਰ ਦਾ ਦੁੱਧ ਹੁੰਦਾ, ਉਹ ਚਾਹ ਪਾਣੀ ਪੀ ਕੇ ਜਾਂਦੇ ਆ, ਰੋਟੀ ਪਾਣੀ ਦਾ ਵੀ ਪ੍ਰਬੰਧ ਹੋ ਜਾਂਦਾ, ਓਨਾ ਕੁ ਪ੍ਰਮਾਤਮਾ ਦੇ ਦਿੰਦਾ, ਓਨਾ ਕੁ ਖਾ ਲੈਂਦੇ, ਚਲਾ ਲੈਂਦੇ। ਪਰ ਜਿਹੜੀ ਲੜਾਈ ਆ ਇਹ ਭਰਾਵੋ ਜ਼ਮੀਨਾਂ ਦੀ ਲੜਾਈ ਆ, ਇਹ ਸਾਡੀ ਹੈਸੀਅਤ ਦੀ ਲੜਾਈ ਆ, ਸਾਡਾ ਜਿਹੜਾ ਮਾਨ ਸਨਮਾਨ ਹੈ ਭਰਾਵੋ, ਇਹ ਜੇ ਚਾਰ ਸਿਆੜ ਹੈ ਸਾਡੇ ਕੋਲੇ ਉਹ ਤਾਂ ਹੈ। ਇਹ ਸਮਝ ਕਿਹਨੂੰ ਆਉਂਦੀ ਆ? ਇਹ ਸਮਝ ਆਉਂਦੀ ਆ ਭਰਾਵੋ ਜ਼ਮੀਨ ਦੀ ਕਦਰ ਕਿਹਨੂੰ ਹੁੰਦੀ ਆ? ਇਹ ਜਿਨ੍ਹਾਂ ਕੋਲੇ ਜ਼ਮੀਨ ਹੁੰਦੀ, ਜਿਨ੍ਹਾਂ ਦੀ ਜ਼ਮੀਨ ਵਿਕ ਚੁੱਕੀ ਆ, ਉਹਨਾਂ ਨੂੰ ਇਹ ਜ਼ਮੀਨ ਦਾ ਦਰਦ ਆ ਵੀ 10,000 ਲੈਣਾ ਕਿਸੇ ਤੋਂ ਤੇ ਕਿਸੇ ਦੀ ਪੈਨ ਤੇ ਬਹਿ ਕੇ ਮਿੰਨਤਾਂ ਕਿਵੇਂ ਕਰ। ਜਿੱਦੇ ਇਹ ਸਮਝ ਆ ਗਈ, ਜਿੱਦੇ ਪਤਾ ਲੱਗ ਗਿਆ ਵੀ ਸਾਡੀ ਗਈ ਜ਼ਮੀਨ ਇੰਨਾ ਕੰਮ ਕਰਨ ਦੇ ਬਾਵਜੂਦ ਉਹ ਕੌਣ ਨੱਪੀ ਬੈਠਾ, ਉਹ ਵਾਪਸ ਕਿਵੇਂ ਲੈ ਕੇ ਆਉਣੀ ਆ, ਸਾਡੀ ਉਹ ਜ਼ਮੀਨ ਚਲੀ ਕਿਵੇਂ ਗਈ, ਮੇਰੇ ਪਿਓ ਨੇ ਦਾਦੇ ਨੇ ਇੰਨਾ ਕੰਮ ਕੀਤਾ, ਉਹ ਸਾਡੀ ਕਮਾਈ ਕੌਣ ਖਾ ਗਿਆ, ਸਾਡੇ ਹਾਲਾਤ ਬਦਤਰ ਕਿਵੇਂ ਹੋ ਗਏ। ਆਪਣੇ ਸਾਰੇ ਪਿੰਡਾਂ 'ਚ 10 ਤੋਂ 20%, 30%, 100 ਦੇ ਵਿੱਚੋਂ 20-30 ਘਰ ਜਿਹੜੇ ਉਹ ਜ਼ਮੀਨਾਂ ਵੇਚ ਕੇ ਵਿਹਲੇ ਹੋਏ। ਆਪਣੇ 'ਚ ਵੀ ਸ਼ਾਇਦ ਕੋਈ ਬੈਠਾ ਹੋਵੇ, ਨਹੀਂ ਪਿੰਡਾਂ 'ਚ ਨਿਗਾਹ ਮਾਰ ਲਓ, ਹੈਗੇ। ਇਹ ਸਮੱਸਿਆ ਕੀ ਹੈ ਵੀ ਅਸੀਂ ਕਿਤੇ ਸ਼ਨੀ ਗ੍ਰਹਿ ਪੈ ਗਿਆ, ਸਾਡੀ ਤਾਂ ਕਿਸਮਤ ਹੀ ਮਾੜੀ ਆ, ਕਦੇ ਉਹ ਰੱਬ ਨੂੰ ਕੋਸਣ ਲੱਗ ਜਾਂਦੇ ਆ। ਜਿਹੜੇ ਸਾਡੇ ਤੇ ਰਾਜ ਕਰਤਾ ਲੋਕ ਨੇ, ਉਹਨਾਂ ਦਾ ਸਿਸਟਮ ਆ ਜਿਹੜਾ ਇਹ ਸਾਰਾ ਝੂਠ ਦਾ ਪਲੰਦਾ ਖੜਾ ਕੀਤਾ ਹੋਇਆ, ਜਿਹੜੇ ਸਮਾਜ ਦੇ ਚਾਰ ਦੁਸ਼ਮਣ ਨੇ। ਵਪਾਰੀਆਂ ਦੀ ਗੱਲ ਕਰਕੇ ਗਿਆ ਪ੍ਰਗਟ ਵੀਰ, ਇਹਦੇ ਨਾਲ ਦਰਬਾਰੀ ਜਿਹੜੇ ਉਹਨੇ ਵਪਾਰੀਆਂ ਦੇ ਅਧੀਨ ਚੱਲਦੇ ਆ, ਜਿਵੇਂ ਆਪਾਂ ਭਗਵੰਤ ਮਾਨ ਤੇ ਮੋਦੀ ਨੂੰ ਸੱਤਾ 'ਚ ਲੈ ਆਉਣੇ ਆ, ਉਹ ਝੂਠਾ ਪ੍ਰਚਾਰ ਕਰਕੇ ਵੋਟਾਂ ਹਾਸਲ ਕਰਕੇ ਉਹਨਾਂ ਤੇ ਚੈਨਲਾਂ ਦੇ ਉੱਤੇ ਵੱਡੇ ਮੋਟੀਆਂ ਰਕਮਾਂ ਲਾ ਕੇ ਸਾਡੇ ਤੇ ਕਾਬਜ਼ ਕਰਦੇ ਆ, ਉਹਨਾਂ ਦੇ ਹੱਥ 'ਚ ਕਾਨੂੰਨ ਦਿੰਦੇ। ਨਾਲ ਉਹਦੇ ਇੱਕ ਦਰਬਾਰੀ, ਇਹ ਭਰਾਵੋ, ਜਿਹੜੇ ਸਮਾਜ ਦੇ ਦੁਸ਼ਮਣ, ਇਹ ਫਿਰ ਸਾਨੂੰ ਕਿਉਂ ਸਿੱਖਿਆ ਦੇਣਗੇ? ਇੱਕ ਅਧਿਕਾਰੀ ਜਿਹੜੀ ਆਈਪੀਐਸ ਅਫਸਰ ਹੈ, ਉਹ ਸਾਰੇ ਅਧਿਕਾਰੀ, ਉਹਨਾਂ ਕੋਲੇ ਵੀ ਜ਼ਮੀਨਾਂ, ਇਹ ਸਾਰੇ ਜ਼ਮੀਨ ਤੇ ਕਾਬਜ਼ ਹੋਈ ਜਾਂਦੇ ਆ। ਸਾਡੇ ਲੋਕਾਂ ਨੇ, ਜਿਨ੍ਹਾਂ ਨੂੰ ਕਹਿੰਦੇ ਆ ਕਾਨੂੰਨ ਦਾ ਪਾਠ ਪੜ੍ਹਾਉਂਦੇ ਆ ਵੀ ਜੇ ਤੁਸੀਂ ਕਾਨੂੰਨ ਪੜ੍ਹੋ, ਹੁਣ ਇਹ ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਆਉਂਦੇ ਆ, ਜਿੱਥੇ ਹਰੀ ਕ੍ਰਾਂਤੀ ਲੈ ਕੇ ਆਏ ਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜ਼ਮੀਨਾਂ ਗਈਆਂ ਨੇ, ਜਿੱਥੇ ਹਰੀ ਕ੍ਰਾਂਤੀ ਦੇ ਨਾਅਰੇ ਥੱਲੇ ਜਿਹੜੀ ਸਵਾਮੀਨਾਥਨ ਕਮਿਸ਼ਨ ਰਿਪੋਰਟ ਤਿਆਰ ਹੋਈ ਹੈ, ਇਹਨਾਂ ਦੇ ਹੀ ਉਹ ਜਿਹੜੇ ਚੇਅਰਮੈਨ ਸੀ, ਉਹਨਾਂ ਨੇ ਵੀ ਉਸ ਟਾਈਮ ਕਿਹਾ ਵੀ ਜਿਹੜਾ 2-4 ਏਕੜ ਵਾਲਾ ਹੈ, ਇਹ ਹਰੀ ਕ੍ਰਾਂਤੀ ਦੇ ਨਾਂ ਤੇ ਉਹ ਖਤਮ ਹੋ ਜਾਊਗਾ, ਉਹਦੀ ਜ਼ਮੀਨ ਵਿਕ ਜਾਊਗੀ। ਉਹ ਵਿਕ ਗਈਆਂ। ਅੱਜ ਵੀ ਉਹਨਾਂ ਦਾ ਖਰੜਾ ਵੀ 80 ਕਰੋੜ ਲੋਕ ਜਿਹੜੇ ਖੇਤੀ ਤੇ ਨਿਰਭਰ ਨੇ, ਉਹਨਾਂ ਨੂੰ ਖੇਤੀ ਦੇ ਵਿੱਚੋਂ ਬਾਹਰ ਕਰਕੇ।